ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜਿਹੜੀ ਪਿਛਲੀ ਵੀਡੀਓ ਪਾਈ ਸੀਗੀ ਗੁਰਬਾਣੀ ਸੰਥਿਆ ਵਾਲੀ ਕਿ ਆਪਾਂ ਕਿਵੇਂ ਤਿੰਨ ਆਸਾਨ ਤਰੀਕੇ ਦੇ ਨਾਲ ਬਾਣੀ ਪੜ੍ਹ ਸਕਦੇ ਹਾਂ, ਸੋ ਉਸ ਦਾ ਦੂਜਾ ਪਾਰਟ ਲੈ ਕੇ ਆਏ ਹਾਂ ਅੱਜ ਆਪਾਂ। ਆਪਾਂ ਦੇਖੋ ਚੁਪਹਿਰੇ ਸਾਹਿਬ ਦੀ ਵੀਡੀਓ ਸੁਣੀ ਸੀ ਅਤੇ ਨਿਸ਼ਾਨ ਸਾਹਿਬ ਦੇ ਥੜੇ ਦੀ ਸੇਵਾ ਦੀ ਜਿਹੜੀ ਵੀਡੀਓ ਉਹ ਸੁਣੀ ਸੀ, ਪਰ ਇਹ ਦੋਵੇਂ ਵੀਡੀਓ ਤਾਂ ਹੀ ਫਾਇਦੇਮੰਦ ਹਨ ਜੇ ਆਪਾਂ ਨੂੰ ਬਾਣੀ ਪੜ੍ਹਨੀ ਆਉਂਦੀ ਹੋਵੇਗੀ। ਆਪਾਂ ਇਹ ਤਾਂ ਵੇਖ ਲਿਆ ਕਿ ਆਪਾਂ ਨੇ ਚੁਪਹਿਰੇ ਦੇ ਵਿੱਚ ਕਿਹੜੇ ਕਿਹੜੇ ਪਾਠ ਕਰਨੇ ਹਨ, ਪਰ ਜੇ ਆਪਾਂ ਨੂੰ ਪਾਠ ਕਰਨੇ ਹੀ ਨਹੀਂ ਆਏ, ਆਪਾਂ ਗਲਤੀ 'ਤੇ ਗਲਤੀ ਕਰੀ ਗਏ ਸਾਧ ਸੰਗਤ ਜੀ, ਤਾਂ ਉਸ ਤੋਂ ਵੀ ਜ਼ਿਆਦਾ ਜਿਹੜਾ ਹੈ ਆਪਣੇ ਸਿਰ ਆਪਾਂ ਗਲਤੀਆਂ ਦੀ ਪੰਡ ਬੰਨ੍ਹ ਲਵਾਂਗੇ, ਪਾਪਾਂ ਦੀ ਪੰਡ ਬੰਨ੍ਹ ਲਵਾਂਗੇ। ਸੋ ਇਸ ਕਰਕੇ ਜਿਹੜਾ ਹੈ ਬਾਣੀ ਸ਼ੁੱਧ ਪੜ੍ਹਨੀ ਬਹੁਤ ਹੀ ਜ਼ਰੂਰੀ ਹੈ। ਅਤੇ ਜਿਵੇਂ ਆਪਾਂ ਜਦੋਂ ਵੀ ਕੁਝ ਵੀ ਕਿਸੇ ਨਾਲ ਪਿਆਰ ਹੁੰਦਾ ਹੈ ਤਾਂ ਆਪਾਂ ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ, ਆਪਾਂ ਕਦੇ ਕਿਸੇ ਤੋਂ ਪੁੱਛਦੇ ਹਾਂ, ਕਦੇ ਕਿਸੇ ਤੋਂ ਪੁੱਛਦੇ ਹਾਂ। ਜੇ ਆਪਾਂ ਨੂੰ ਆਪਣੇ ਗੁਰੂ ਨਾਲ ਪਿਆਰ ਹੈ ਤਾਂ ਆਪਾਂ ਕਿਤੋਂ ਨਾ ਕਿਤੋਂ ਜ਼ਰੂਰ ਹੀ ਸੰਥਿਆ ਦਾ ਗਿਆਨ ਲਈਏ। ਘੱਟੋ ਘੱਟ ਪਹਿਲਾਂ ਜਪੁਜੀ ਸਾਹਿਬ ਵਧੀਆ ਪੜ੍ਹੀਏ ਪੂਰਨ ਸ਼ੁੱਧ ਰੂਪ ਦੇ ਨਾਲ, ਉਸ ਤੋਂ ਬਾਅਦ ਅਗਲੀਆਂ ਬਾਣੀਆਂ। ਸੋ ਅੱਜ ਆਪਾਂ ਜਪੁਜੀ ਸਾਹਿਬ ਦੀ ਸੰਥਿਆ ਲੈ ਕੇ ਆਏ ਹਾਂ। ਉਹਦੇ ਵਿੱਚ ਆਪਾਂ ਪਹਿਲਾਂ ਤੁਹਾਨੂੰ ਮੁਹਾਰਨੀ ਬਾਰੇ ਦੱਸਾਂਗੇ। ਇਹਦੀ ਆਪਾਂ ਅਲੱਗ ਤੋਂ ਇੱਕ ਵੀਡੀਓ ਹੋਰ ਤਿਆਰ ਕਰਾਂਗੇ। ਇਹਦੇ ਵਿੱਚ ਤੁਹਾਨੂੰ ਸਿਰਫ ਇਹ ਦੱਸ ਰਹੇ ਹਾਂ ਕਿ ਮੁਹਾਰਨੀ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਜਿਸ ਨੇ ਵੀ ਬਾਣੀ ਸਿੱਖਣੀ ਹੈ, ਜਿਹਨੂੰ ਪੰਜਾਬੀ ਆਉਂਦੀ ਹੈ, ਉਹਦੇ ਵਾਸਤੇ ਮੁਹਾਰਨੀ ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਿਵੇਂ ਔਂਕੜ ਦਲੌਂਕੜ ਦੀ ਆਵਾਜ਼ ਕੱਢਣੀ ਹੈ। ਜਿਵੇਂ ਆਪਾਂ ਊੜੇ ਔਂਕੜ ਕਹਿੰਦੇ ਹਾਂ ਉਹ, ਅਤੇ ਜੇ ਦਲੌਂਕੜ ਲੱਗੇ ਹਨ ਤਾਂ ਆਪਾਂ ਬੋਲਦੇ ਹਾਂ ਊ। ਸੋ ਇਸ ਤਰ੍ਹਾਂ ਦੀ ਆਵਾਜ਼ ਹੈ ਜਿਹੜੀ ਆਪਾਂ ਇਹ ਸਾਰੀ ਬੋਲਣੀ ਸਿੱਖਣੀ ਹੈ। ਅਤੇ ਸਾਧ ਸੰਗਤ ਜੀ, ਇਹ ਸਿੱਖਣੀ ਬਹੁਤ ਜ਼ਰੂਰੀ ਹੈ। ਇਹਦੀ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਏ ਹਾਂ। ਚਲੋ ਅੱਜ ਆਪਾਂ ਆਸਾਨ ਤਰੀਕੇ ਦੇ ਨਾਲ ਜਿਹੜੇ ਆਪਾਂ ਤਿੰਨ ਤਰੀਕੇ ਦੱਸੇ ਸੀ, ਉਹਨਾਂ ਦੇ ਵਿੱਚੋਂ ਆਪਾਂ ਅੱਜ ਮੂਲ ਮੰਤਰ ਹੈ ਜਿਹੜਾ ਜਪੁਜੀ ਸਾਹਿਬ ਸ਼ੁਰੂ ਹੁੰਦਾ ਹੈ, ਜਿੱਥੋਂ ਮੂਲ ਮੰਤਰ ਤੋਂ ਸ਼ੁਰੂ ਹੁੰਦਾ ਹੈ, ਅਤੇ ਆਪਾਂ ਅੱਜ ਮੂਲ ਮੰਤਰ ਦੀ ਸੰਥਿਆ ਹੈ ਜਿਹੜੀ ਆਪਾਂ ਕਰਾਂਗੇ। ਅਤੇ ਸਾਧ ਸੰਗਤ ਜੀ, ਜਿਵੇਂ ਕਿ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਉਂਦਾ ਹੈ ਇੱਕ ਓੰਕਾਰ। ਅਤੇ ਸਾਧ ਸੰਗਤ ਜੀ, ਆਪਾਂ ਸਾਰੇ ਹੀ ਭੈਣ ਭਰਾ ਜੋ ਵੀ ਆਪਾਂ ਪੜ੍ਹਦੇ ਹਾਂ, ਆਪਾਂ ਕੋਈ ਏਕਮਕਾਰ ਬੋਲ ਰਿਹਾ ਹੈ, ਕੋਈ ਓਂਕਾਰ ਬੋਲੀ ਜਾਂਦਾ ਹੈ। ਸੋ ਇਸ ਤਰ੍ਹਾਂ ਨਾਲ ਜਾਂ ਇੱਕ ਓ ਇੱਕ ਓਕਾਰ ਬੋਲੀ ਜਾਂਦਾ ਹੈ। ਸੋ ਇਹ ਜਿਹੜੀ ਹੈ ਗਲਤੀਆਂ ਹਨ। ਆਪਾਂ ਬੋਲਣਾ ਇੱਕ ਅਲੱਗ ਬੋਲਣਾ ਇੱਕ ਓੰਕਾਰ, ਇਹਨੂੰ ਤਿੰਨ ਪਾਰਟ ਦੇ ਵਿੱਚ ਵੰਡ ਲੈਣਾ ਹੈ ਅਤੇ ਫਿਰ ਤਿੰਨਾਂ ਨੂੰ ਫਿਰ ਠਹਿਰਾਵ ਦੇ ਕੇ ਬੋਲਣਾ ਇੱਕ ਓੰਕਾਰ। ਉਸ ਤੋਂ ਬਾਅਦ ਆਉਂਦਾ ਹੈ ਸਤਿਨਾਮ। ਅਤੇ ਸਾਧ ਸੰਗਤ ਜੀ, ਜਿਸ ਨੂੰ ਕਿ ਆਪਾਂ ਜਲਦੀ ਜਲਦੀ ਦੇ ਨਾਲ ਬੋਲ ਕੇ ਲੰਘ ਜਾਂਦੇ ਹਾਂ ਸਤਿਨਾਮ। ਅਤੇ ਸਾਧ ਸੰਗਤ ਜੀ, ਉਹਦੇ ਵਿੱਚ ਜਿਹੜੀ ਹੈ ਆਪਾਂ ਸਿਹਾਰੀ ਵੀ ਛੱਡ ਜਾਂਦੇ ਹਾਂ ਅਤੇ ਔਂਕੜ ਵੀ ਛੱਡ ਜਾਂਦੇ ਹਾਂ। ਇਹ ਗੁਰੂ ਮਹਾਰਾਜ ਨੇ ਜੋ ਵੀ ਔਂਕੜ, ਸਿਹਾਰੀਆਂ, ਬਿਹਾਰੀਆਂ ਲਾਈਆਂ ਹਨ, ਮੁਕਤੇ ਲਾਏ ਹਨ, ਇਹ ਸਾਰੇ ਹੀ ਅਰਥਾਂ ਦੇ ਮੁਤਾਬਕ ਲਾਏ ਹਨ। ਜਿਵੇਂ ਹੁਣ ਆਪਾਂ ਸਤਿਨਾਮ ਉਂਝ ਪਾਉਣਾ ਹੋਵੇ, ਉਹਦੇ ਵਿੱਚ ਨਾ ਤਾਂ ਸਿਹਾਰੀ ਦੀ ਲੋੜ ਹੈ, ਨਾ ਮੰਮੇ ਥੱਲੇ ਔਂਕੜ ਦੀ ਲੋੜ ਹੈ, ਪਰ ਗੁਰੂ ਮਹਾਰਾਜ ਨੇ ਬਾਣੀ ਦੇ ਅਰਥਾਂ ਦਾ ਜਿਹੜਾ ਹੈ ਨਾਲ ਨਾਲ ਹੀ ਇਹ ਔਂਕੜ ਤੇ ਜਿਹੜੀਆਂ ਸਿਹਾਰੀਆਂ ਹਨ, ਦੁਲੌਂਕੜ ਹਨ, ਇਹ ਸਾਰਾ ਜਿਹੜਾ ਹੈ ਇਹਦੇ ਮੁਤਾਬਕ ਹੀ ਜਿਹੜੇ ਅਰਥ ਬਣਦੇ ਹਨ। ਸੋ ਜਿਹੜਾ ਹੈ ਇਹਦੇ 'ਚ ਇੱਕ ਬਚਨ ਜਿਹੜਾ ਹੈ, ਮੁਕਤੇ ਦੇ ਥੱਲੇ ਇੱਕ ਬਚਨ ਆਉਂਦਾ ਹੈ। ਸੋ ਉਹ ਇੱਕ ਬਚਨ ਔਂਕੜ ਲਾਉਂਦੇ ਹਾਂ, ਉਹਦਾ ਇੱਕ ਬਚਨ ਮਤਲਬ ਹੁੰਦਾ ਹੈ ਕਿ ਉਹ ਇੱਕੋ ਹੀ ਹੈ, ਕਿ ਜਿਵੇਂ ਪਰਮਾਤਮਾ ਦਾ ਸੱਚਾ ਨਾਮ ਹੈ ਜਿਹੜਾ ਉਹ ਦੁਨੀਆ ਉੱਤੇ ਇੱਕ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਸੋ ਉਹਦੇ ਵਰਗਾ ਕੋਈ ਹੋ ਨਹੀਂ ਸਕਦਾ। ਸੋ ਗੁਰੂ ਮਹਾਰਾਜ ਜੀ ਨੇ ਦੱਸਿਆ ਹੈ, ਜਿਵੇਂ ਹੁਣ ਆਪਾਂ ਇੱਥੇ ਬੋਲਣਾ ਹੈ ਸੱਤ, ਤੱਤੇ ਦੀ ਸਿਹਾਰੀ ਬੋਲਣ ਵਾਸਤੇ ਆਪਾਂ ਕੀ ਕਰਨਾ ਹੈ? ਤੱਤੇ ਨੂੰ ਥੋੜ੍ਹਾ ਜਿਹਾ ਲੰਮਾ ਬੋਲਣਾ ਹੈ, ਸੱਤ ਨਾਮ। ਮੰਮੇ ਨੂੰ ਥੱਲੇ ਔਂਕੜ ਦੇ ਕੇ ਬੋਲਾਂਗੇ ਤਾਂ ਬੋਲਿਆ ਜਾਏਗਾ ਮ, ਸੱਤ ਨਾਮ। ਤੇ ਸਾਧ ਸੰਗਤ ਜੀ, ਅੱਗੇ ਹੈਗਾ ਜੀ ਕਰਤਾ ਪੁਰਖ। ਹੁਣ ਖੱਖੇ ਨੂੰ ਜਿਹੜਾ ਖੱਖੇ ਨੂੰ ਔਂਕੜ ਲੱਗਿਆ ਹੋਇਆ ਹੈ, ਜੇ ਆਪਾਂ ਬੋਲੀਏ ਤਾਂ ਸਿੱਧਾ ਬੋਲ ਸਕਦਾ ਪੁਰਖ, ਸਤਿਨਾਮ ਕਰਤਾ ਪੁਰਖ। ਸੋ ਆਪਾਂ ਜਿਹੜਾ ਇਸ ਤਰ੍ਹਾਂ ਬੋਲਦੇ ਹਾਂ ਉਹ ਗਲਤੀ ਹੈ। ਆਪਾਂ ਇਹਨੂੰ ਠਹਿਰਾਵ ਦੇ ਕੇ ਬਾਣੀ ਨੂੰ ਪੜ੍ਹਨਾ ਹੈ, ਕਰਤਾ ਪੁਰਖ। ਨਿਰਭਉ ਨਿਰਵੈਰ, ਰਾਰੇ ਦੇ ਥੱਲੇ ਜਿਹੜਾ ਹੈ ਔਂਕੜ ਲਾਉਣਾ ਹੈ। ਨਿਰਵੈਰ ਦੇ ਵਿੱਚ ਦੇਖੋ, ਨਿਰਵੈਰ ਆਪਾਂ ਬੋਲਦੇ ਹਾਂ ਨਿਰਵੈਰ, ਠੀਕ ਹੈ ਜੀ। ਇਹਦੇ ਥੱਲੇ ਰਾਰੇ ਥੱਲੇ ਔਂਕੜ ਲੱਗ ਗਿਆ ਤਾਂ ਇੱਕ ਬਚਨ ਤੋਂ ਭਾਵ ਹੈ ਕਿ ਉਹ ਪਰਮਾਤਮਾ ਹੀ ਹੈ ਜਿਹੜਾ ਸਿਰਫ ਸਿਰਫ ਤੇ ਸਿਰਫ ਜਿਹੜਾ ਵੈਰ ਤੋਂ ਰਹਿਤ ਹੈ ਤੇ ਉਹਦੇ ਵਰਗਾ ਕੋਈ ਹੋ ਨਹੀਂ ਸਕਦਾ। ਤੇ ਸਾਧ ਸੰਗਤ ਜੀ, ਇਸ ਕਰਕੇ ਗੁਰੂ ਮਹਾਰਾਜ ਜੀ ਨੇ ਔਂਕੜ ਦਾ ਜਿਹੜਾ ਹੈ ਔਂਕੜ ਲਾਇਆ ਹੈ ਤਾਂ ਕਿ ਇਹਦਾ ਅਰਥ ਕੀਤਾ ਜਾ ਸਕੇ। ਤੇ ਜਿਹੜਾ ਨਿਰਵੈਰ ਰਾਰੇ ਥੱਲੇ ਔਂਕੜ ਲਾਇਆ ਹੈ, ਇਹਨੂੰ ਆਪਾਂ ਅਰਥਾਂ ਮੁਤਾਬਕ ਸੋਚਣ ਵਾਸਤੇ ਜਦੋਂ ਆਪਾਂ ਪਾਠ ਕਰਦੇ ਹਾਂ, ਜੇ ਆਪਾਂ ਨਾਲ ਥੱਲੇ ਸੋਚ ਕੇ ਪਾਠ ਕਰਾਂਗੇ, ਸਮਝ ਕੇ ਪਾਠ ਕਰਾਂਗੇ, ਤਾਂ ਆਪਾਂ ਨੂੰ ਨਾਲ ਦੀ ਨਾਲ ਅਰਥ ਵੀ ਆਪਣੇ ਦਿਮਾਗ ਦੇ ਵਿੱਚ ਆਈ ਜਾਣਗੇ। ਤੇ ਇੱਥੇ ਆ ਗਿਆ ਜੀ ਨਿਰਵੈਰ, ਰ ਨੂੰ ਥੋੜ੍ਹਾ ਜਿਹਾ ਲੰਬਾ ਕਰ ਦਿਓਗੇ, ਔਂਕੜ ਦੀ ਆਵਾਜ਼ ਹੈ ਜਿਹੜੀ ਨਿਕਲੇਗੀ। ਅਕਾਲ ਮੂਰਤ, ਇੱਥੇ ਦੇਖੋ ਆਪਾਂ ਪੜ੍ਹਦੇ ਹਾਂ ਮੂਰਤ। ਹਾਂਜੀ ਸਾਧ ਸੰਗਤ ਜੀ, ਜਿਹੜਾ ਇਹ ਮੂਰਤ ਬੋਲਾਂਗੇ, ਤੱਤੇ ਨੂੰ ਸਿਹਾਰੀ ਬੋਲਣੀ ਹੈ। ਜੇ ਆਪਾਂ ਥੋੜ੍ਹਾ ਜਿਹਾ ਲੰਮਾ ਬੋਲ ਦੇਵਾਂਗੇ ਇਹਨੂੰ ਤਾਂ ਇਹ ਬਣ ਜਾਵੇਗਾ ਮੂਰਤ, ਪਰ ਆਪਾਂ ਬੋਲਦੇ ਹਾਂ ਮੂਰਤ। ਇਸ ਤਰ੍ਹਾਂ ਗਲਤੀ ਨਹੀਂ ਕਰਨੀ, ਸੋ ਅੱਗੇ ਤੋਂ ਧਿਆਨ ਰੱਖਣਾ ਹੈ। ਅਜੂਨੀ, ਅਜੂਨੀ, ਪਰ ਆਪਾਂ ਇਹਨੂੰ ਕੀ ਬੋਲ ਜਾਂਦੇ ਹਾਂ? ਅਜੂਨੀ। ਉੱਤੇ ਟਿੱਪੀ ਲਾ ਜਾਂਦੇ ਹਾਂ, ਬਿੰਦੀ ਲਾ ਜਾਂਦੇ ਹਾਂ, ਉਹ ਵੀ ਆਪਣੇ ਕੋਲੋਂ ਅਜੂਨੀ, ਅਜੂਨੀ। ਨੰਨੇ ਦੇ ਉੱਤੇ, ਜੱਜੇ ਦੇ ਉੱਤੇ ਟਿੱਪੀ ਨਹੀਂ ਲਾਉਣੀ ਹੈਗੀ। ਅੱਗੇ ਹੈਗਾ ਜੀ ਸੈਭੰ। ਇਹ ਭੰਗ ਜਿਹੜੀ ਬਿੰਦੀ ਲੱਗੀ ਹੋਈ ਹੈ ਗੱਗੇ ਦੀ ਆਵਾਜ਼ ਕੱਢਦੀ ਹੈ, ਇਹ ਵੀ ਨਹੀਂ ਆਪਾਂ ਬੋਲੀਏ ਸਹਿ ਭੰਗ ਵੀ ਨਹੀਂ ਬੋਲਣਾ, ਵੀ ਪੂਰਾ ਪੂਰਾ ਗੱਗਾ ਨਹੀਂ ਲਾਉਣਾ, ਅੱਧਾ ਗੱਗਾ ਲਾਉਣਾ ਹੈ। ਸੈ ਭੰਗ ਗੁਰ ਪ੍ਰਸਾਦ। ਇੱਥੇ ਦੇਖੋ ਆਪੇ ਅੱਗੇ ਆ ਗਿਆ ਜੀ ਗੁਰ ਪ੍ਰਸਾਦ। ਪੱਪੇ ਦੇ ਪੈਰ 'ਚ ਰਾਰਾ ਲੱਗਿਆ ਹੈ, ਇਹਨੂੰ ਆਪਾਂ ਪ੍ਰ ਪ੍ਰ ਬੋਲਣਾ ਹੈ, ਪ੍ਰਸਾਦ।
ਨਹੀਂ ਤਾਂ ਆਪਾਂ ਸਾਰੇ ਆਮ ਕੀ ਬੋਲਦੇ ਹਾਂ? ਗੁਰ ਪ੍ਰਸਾਦ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਹੈ ਜਿਹੜੀ ਆਪਣੇ ਕੋਲੋਂ ਲਾ ਜਾਂਦੇ ਹਾਂ ਅਤੇ ਇਹਦੇ ਕਰਕੇ ਹੀ ਗਲਤੀ ਹੋ ਜਾਂਦੀ ਹੈ। ਪਰ ਅਤੇ ਦੱਦੇ ਦੀ ਆਵਾਜ਼ ਜਿਹੜੀ ਸਿਹਾਰੀ ਹੈ ਉਸ ਨੂੰ ਆਪਾਂ ਬੋਲਦੇ ਹੀ ਨਹੀਂ। ਜਿਹੜਾ ਪੱਪੇ ਦੇ ਪੈਰ ਦੇ ਵਿੱਚ ਰਾਰਾ ਹੈ, ਇਹ ਆਪਾਂ ਪੂਰਾ ਬੋਲ ਜਾਂਦੇ ਹਾਂ। ਜਿਵੇਂ ਪੱਪਾ ਰਾਰਾ ਪੂਰਾ ਲੱਗਿਆ ਹੋਵੇ, ਸੱਸੇ ਦੇ ਪੈਰ 'ਚ ਬਿੰਦੀ ਲੱਗੀ ਹੋਵੇ, ਕੰਨਾ ਦੱਦਾ, ਪ੍ਰਸ਼ਾਦ। ਹਾਂਜੀ ਸਾਧ ਸੰਗਤ ਜੀ, ਇਹ ਪ੍ਰਸ਼ਾਦ ਕਹਿ ਰਹੇ ਹਾਂ ਜਿਹੜਾ ਆਪਾਂ ਇਹੋ ਹੀ ਗਲਤੀ ਕਰ ਰਹੇ ਹਾਂ। ਆਪਾਂ ਇਹਨੂੰ ਬੋਲਣਾ ਹੈ ਪ੍ਰਸਾਦ। ਦ ਦੀ ਆਵਾਜ਼ ਲੰਮੀ ਲੈ ਕੇ ਜਾਣੀ ਹੈ ਤਾਂ ਕਿ ਜਿਹੜਾ ਹੈ ਦੱਦੇ ਦੀ ਸਿਹਾਰੀ ਬੋਲੀ। ਜਦੋਂ ਆਪਾਂ ਕੋਈ ਵੀ ਜਿਹੜਾ ਹੈ ਮੁਕਤਾ ਨਹੀਂ ਛੱਡਾਂਗੇ, ਔਂਕੜ ਦਲੌਂਕੜ ਨਹੀਂ ਛੱਡਾਂਗੇ, ਸੋ ਫਿਰ ਆਪਣੀ ਜਿਹੜੀ ਹੈ ਕਦੇ ਵੀ ਗਲਤੀ ਨਹੀਂ ਹੋਏਗੀ। ਜਦੋਂ ਆਪਾਂ ਕਿਤੇ ਛੱਡ ਜਦੋਂ ਆਪਾਂ ਕਿਤੇ ਕਿਤੇ ਛੱਡਦੇ ਹਾਂ, ਉੱਥੇ ਫਿਰ ਆਪਾਂ ਨੂੰ ਆਦਤ ਬਣ ਜਾਂਦੀ ਹੈ ਜਿਹੜਾ ਹੈ ਜਿੰਨੇ ਵੀ ਇਹ ਔਂਕੜ ਦਲੌਂਕੜ ਹਨ ਇਹਨਾਂ ਨੂੰ ਛੱਡਣ ਦੀ। ਪਰ ਜੇ ਆਪਾਂ ਹਰੇਕ ਥਾਂ 'ਤੇ ਲਾਉਂਦੇ ਹਾਂ ਤਾਂ ਕਦੇ ਵੀ ਗਲਤੀ ਨਹੀਂ ਹੋਏਗੀ। ਸੋ ਅੱਗੇ ਹੈਗਾ ਜੀ ਜਪ। ਆਪਾਂ ਬੋਲਦੇ ਹਾਂ ਇਹਨੂੰ ਜਪ। ਜਦੋਂ ਪੱਪੇ ਥੱਲੇ ਔਂਕੜ ਲੱਗਿਆ ਹੈ ਤਾਂ ਇਹਨੂੰ ਬੋਲਣਾ ਹੈ ਜਪ, ਜਪ। ਠੀਕ ਹੈ ਜੀ। ਹਾਂਜੀ ਸਾਧ ਸੰਗਤ ਜੀ, ਫਿਰ ਇਹਨੂੰ ਆਪਾਂ ਸਾਰਿਆਂ ਨੂੰ ਹੁਣ ਆਪਾਂ ਦੁਬਾਰਾ ਬੋਲ ਕੇ ਦੇਖਦੇ ਹਾਂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਹੈ। ਅੱਗੇ ਜਪ ਤੋਂ ਅੱਗੇ ਆਉਂਦਾ ਹੈ ਜਿਹੜਾ ਅਗਲੀ ਪੌੜੀ, ਆਦ ਸੱਚ ਜੁਗਾਦ ਸੱਚ। ਸੋ ਆਪਾਂ ਜਿਹੜਾ ਇਹਨੂੰ ਪੜ੍ਹਦੇ ਹਾਂ, ਆਪਾਂ ਜਿਵੇਂ ਹੁਣ ਆਪਾਂ ਪੜ੍ਹਿਆ ਹੈ ਆਦ, ਜਲਦੀ ਜਲਦੀ ਨਾਲ ਪੜ੍ਹ ਜਾਂਦੇ ਹਾਂ। ਦੇਖੋ ਇੱਥੇ ਦੱਦੇ ਨੂੰ ਸਿਹਾਰੀ ਲੱਗੀ ਹੋਈ ਹੈ ਸਾਧ ਸੰਗਤ ਜੀਓ, ਅਤੇ ਜਿਹੜਾ ਆਦ, ਹਾਂਜੀ ਆਦ, ਇਹਨੂੰ ਥੋੜ੍ਹਾ ਜਿਹਾ ਲੰਬਾ ਲੈ ਕੇ ਜਾਣਾ ਹੈ, ਦੱਦੇ ਨੂੰ ਸਿਹਾਰੀ ਦੀ ਆਵਾਜ਼ ਕੱਢਣੀ ਹੈ। ਆਦ ਸੱਚ, ਚੱਚੇ ਨੂੰ ਥੋੜ੍ਹਾ ਜਿਹਾ ਲੰਬਾ ਲੈ ਕੇ ਜਾਣਾ ਹੈ, ਸੱਚ, ਚ ਨੂੰ ਭਾਰਾ ਰੱਖਣਾ ਹੈ ਥੋੜ੍ਹਾ ਜਿਹਾ, ਸੱਚ, ਜੁਗਾਦ ਸੱਚ, ਹੈ ਭੀ ਸੱਚ। ਇੱਥੇ ਆਪਾਂ ਕੀ ਕਰਦੇ ਹਾਂ, ਇਕੱਠਾ ਬੋਲ ਜਾਂਦੇ ਹਾਂ ਹੈਪੀ, ਹੈਪੀ ਸੱਚ। ਆਪਾਂ ਜਿਵੇਂ ਕਿਸੇ ਦਾ ਨਾਂ ਹੁੰਦਾ ਹੈ ਹੈਪੀ, ਉਵੇਂ ਬੋਲ ਜਾਂਦੇ ਹਾਂ। ਇਹਨੂੰ ਅਲੱਗ-ਅਲੱਗ ਬੋਲਣਾ ਹੈ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਤੇ ਸਾਧ ਸੰਗਤ ਜੀ, ਪੂਰੇ ਧਿਆਨ ਦੇ ਨਾਲ ਇਸ ਬਾਣੀ ਨੂੰ ਪੜ੍ਹਨਾ ਹੈ। ਜਿਵੇਂ ਜਪ ਹੈ, ਪੱਪੇ ਦੇ ਥੱਲੇ ਔਂਕੜ ਲੱਗਿਆ ਹੋਇਆ ਹੈ, ਇਹ ਵੀ ਇੱਕ ਬਚਨ ਹੈ। ਇੱਕ ਜਣੇ ਨੂੰ ਕਿਹਾ ਗਿਆ ਹੈ ਕਿ ਜਪੋ, ਜਪ ਆਦ ਸੱਚ। ਜਿਵੇਂ ਆਪਾਂ ਆਪਣੇ ਆਪ ਨੂੰ, ਆਪਣੇ ਮਨ ਨੂੰ ਕਹਿੰਦੇ ਹਾਂ ਕਿ ਤੂੰ ਜਪ, ਕਿਹਨੂੰ ਜਪ? ਉਸ ਨੂੰ, ਆਦ ਨੂੰ, ਜਿਹੜਾ ਆਦ ਅੰਤ ਤੋਂ ਬਣਿਆ ਹੋਇਆ ਹੈ ਉਸ ਨੂੰ ਜਪਣਾ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਸਾਧ ਸੰਗਤ ਜੀ, ਇੱਥੇ ਤੱਕ ਹੈ ਜਿਹੜਾ ਮੂਲ ਮੰਤਰ ਪੂਰਾ ਹੁੰਦਾ ਹੈ। ਕਈ ਸੰਤ ਮਹਾਂਪੁਰਖਾਂ ਨੇ ਦੱਸਿਆ ਹੈ ਕਿ ਗੁਰਪ੍ਰਸਾਦ ਤੱਕ ਜਿਹੜਾ ਮੂਲ ਮੰਤਰ ਹੈ ਤੇ ਅੱਗੇ ਜਿਹੜਾ ਇਹ ਸ਼ਲੋਕ ਹੈ ਜਿਹੜਾ ਕਿ ਸਤਾਰ੍ਹਵੀਂ ਪੌੜੀ ਦੇ ਵਿੱਚ ਆਉਂਦਾ ਹੈ, ਜਿਵੇਂ ਜਿਹਦੇ ਵਿੱਚ ਲਿਖਿਆ ਹੋਇਆ ਆਦਿ ਸੱਚ ਜੁਗਾਦ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ, ਜਿਹੜਾ ਕਿ ਦੱਸਿਆ ਜਾਂਦਾ ਹੈ ਕਿ ਉਹ ਸ੍ਰੀ ਚੰਦ ਜੀ ਨੇ ਉਚਾਰਨ ਕੀਤਾ ਸੀ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚੋਂ, ਬਸ ਭੀ ਨੂੰ ਚੇਂਜ ਕਰਕੇ ਭੇ ਲਾਇਆ ਸੀਗਾ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ ਸੀ ਕਿ ਤੁਸੀਂ ਜਿਹੜਾ ਹੈ ਇਹ ਬਾਣੀ ਨੂੰ ਉਚਾਰੋ, ਸਤਾਰ੍ਹਵੀਂ ਪੌੜੀ ਉਚਾਰਨ ਵਾਲੀ ਹੈ, ਤਾਂ ਉਹਨਾਂ ਨੇ ਕਿਹਾ ਸੀ ਇਹ ਪਾਵਰ ਹੈ ਜਿਹੜੀ ਤੁਹਾਨੂੰ ਦਿੱਤੀ ਗਈ ਹੈ। ਪਰ ਗੁਰੂ ਮਹਾਰਾਜ ਜੀ ਅਰਜਨ ਦੇਵ ਜੀ ਮਹਾਰਾਜ ਦੇ ਕਹਿਣ 'ਤੇ ਸੋ ਉਹਨਾਂ ਨੇ ਇੰਨਾ ਕੁ ਬਦਲਾਅ ਕਰਕੇ ਇਹ ਜਿਹੜਾ ਸੀਗਾ ਅਗਲਾ ਸ਼ਲੋਕ ਸੀ ਜਿਹੜਾ ਇਹ ਵਾਲਾ, ਇਹ ਜਿਹੜਾ ਸੀ ਸਤਾਰ੍ਹਵੀਂ ਪੌੜੀ ਦੇ ਵਿੱਚ ਸ਼ਲੋਕ ਸੀ ਜਿਹੜਾ ਇਹ ਪਾਇਆ ਹੈ। ਸੋ ਸਾਧ ਸੰਗਤ ਜੀ, ਇੱਥੇ ਤੱਕ ਹੈ ਜਿਹੜਾ ਪਹਿਲਾ ਸ਼ਲੋਕ ਹੈ ਜਿਹੜਾ ਪੂਰਾ ਹੁੰਦਾ ਹੈ, ਜਿਹੜਾ ਗੁਰਮੰਤਰ ਹੈ ਗੁਰਪ੍ਰਸਾਦ ਤੱਕ ਦੱਸਿਆ ਜਾਂਦਾ ਹੈ, ਤੇ ਇੱਥੇ ਤੱਕ ਜਿਹੜਾ ਹੈ ਸ਼ਲੋਕ ਦੱਸਿਆ ਜਾਂਦਾ ਹੈ, ਉਹ ਮੰਗਲਾਚਰਨ ਹੈ ਅੱਗੇ। ਤੇ ਇੱਥੋਂ ਲੈ ਕੇ ਜਿਹੜੀ ਹੈ ਜਪ ਬਾਣੀ ਹੈ ਜਿਹੜੀ ਸ਼ੁਰੂ ਹੁੰਦੀ ਹੈ, ਤਾਂ ਹੀ ਇਸ ਦਾ ਨਾਮ ਹੈ ਜਿਹੜਾ ਜਪੁਜੀ ਸਾਹਿਬ ਹੈ। ਜਿਹੜਾ ਜਪ ਜਪ ਇਸ ਬਾਣੀ ਦਾ ਨਾਮ ਜਪ ਹੈ, ਪਰ ਇਸ ਨੂੰ ਸਤਿਕਾਰ ਦੇ ਨਾਲ ਜਪੁਜੀ ਸਾਹਿਬ ਕਿਹਾ ਜਾਂਦਾ ਹੈ। ਸੋ ਇੱਥੋਂ ਸ਼ੁਰੂ ਹੋਇਆ ਹੈ ਜਪ, ਤੇ ਇੱਥੋਂ ਲੈ ਕੇ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਤੱਕ ਇਹ ਸ਼ਲੋਕ ਹੈ। ਤੇ ਸੋਚੈ ਸੋਚ ਨਾ ਹੋਵਈ ਤੋਂ ਲੈ ਕੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਤੱਕ ਪਹਿਲੀ ਪੌੜੀ ਦੱਸਿਆ ਜਾਂਦਾ ਹੈ ਕਿ ਇੱਥੋਂ ਤੱਕ, ਇੱਥੋਂ ਲੈ ਕੇ ਪਹਿਲੀ ਪੌੜੀ ਹੈ। ਤੇ ਕਈ ਗੁਰੂ ਮਹਾਰਾਜ ਦੇ ਜਿਹੜੇ ਸੰਤ ਮਹਾਂਪੁਰਖ ਅੱਗੇ ਵਰਸਾਏ ਹੋਏ ਹਨ, ਉਹ ਦੱਸਦੇ ਹਨ ਕਿ ਗੁਰਪ੍ਰਸਾਦ ਤੱਕ ਹੈ, ਤੇ ਕਈ ਦੱਸਦੇ ਹਨ ਕਿ ਜਿਹੜਾ ਹੈ ਨਾਨਕ ਹੋਸੀ ਭੀ ਸੱਚ ਤੱਕ ਹੈ। ਇਹ ਜਿਹੜਾ ਹੈ ਇਹ ਗੱਲ ਵਿਵਾਦ ਵਿੱਚ ਹੈ, ਪਰ ਆਪਾਂ ਵਿਵਾਦਾਂ ਦੇ ਵਿੱਚ ਨਹੀਂ ਆਉਣਾ। ਤੁਹਾਨੂੰ ਜਿੱਥੇ ਤੱਕ ਵੀ ਵਧੀਆ ਲੱਗੇ ਉੱਥੇ ਤੱਕ ਤੁਸੀਂ ਮੂਲ ਮੰਤਰ ਦਾ ਜਾਪ ਹੈ ਜਿਹੜਾ ਕਰ ਸਕਦੇ ਹੋ, ਪਰ ਬਾਣੀ ਸ਼ੁੱਧ ਰੂਪ ਦੇ ਵਿੱਚ ਪੜ੍ਹੀ ਜਾਣੀ ਚਾਹੀਦੀ ਹੈ। ਸੋ ਆਪ ਜੀ ਭੁੱਲ ਚੁੱਕ ਦੀ ਮਾਫੀ ਬਖਸ਼ੋ। ਸੋ ਬਾਕੀ ਦੀ ਵੀਡੀਓ ਕੱਲ੍ਹ ਨੂੰ ਲੈ ਕੇ ਆਵਾਂਗੇ। ਤੇ ਅਗਲੀ ਪੌੜੀ ਹੈ ਜਿਹੜੀ, ਤੇ ਆਪ ਜੀ subscribe ਕਰੋ, ਚੈਨਲ ਨੂੰ ਲਾਈਕ ਕਰੋ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।